ਤਾਂ ਬਲਾਚੌਰ ਵਿਧਾਨ ਸਭਾ ਹਲਕੇ ਦੇ ਪ੍ਰਸਿੱਧ ਕਬੱਡੀ ਖਿਡਾਰੀ ਰਾਣਾ ਬਲਾਚੌਰ ਦਾ ਸੋਹਾਣਾ ਮੋਹਾਲੀ ਦੇ ਵਿੱਚ ਇੱਕ ਕਬੱਡੀ ਕੱਪ ਮੈਚ ਦੇ ਦੌਰਾਨ ਅਣਪਛਾਤੇ ਹਮਲਾਵਰਾਂ ਦੇ ਵੱਲੋਂ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ। ਦੱਸਦੀਏ ਕਿ ਇਸ ਘਟਨਾ ਨੇ ਪੂਰੇ ਪੰਜਾਬ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਾਇਆ ਹੋਇਆ ਹੈ। ਚਨਕੋਇਆ ਪਿੰਡ ਦੇ ਵਿੱਚ ਮ੍ਰਿਤਕ ਦੇ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਗਈ। ਸਾਬਕਾ ਪਿੰਡ ਮੁਖੀ ਨੇ ਕਿਹਾ ਹੈ ਕਿ ਪੰਜਾਬ ਦੇ ਵਿੱਚ ਜੋ ਹਾਲਾਤ ਨੇ ਦਿਨੋ ਦਿਨ ਵਿਗੜਦੇ ਜਾ ਰਹੇ ਨੇ। ਉਹਨਾਂ ਕਿਹਾ ਹੈ ਕਿ ਖਿਡਾਰੀ ਰਾਣਾ ਬਲਾਚੌਰ ਦਾ ਹਾਲ ਹੀ ਦੇ ਵਿੱਚ ਹੀ ਵਿਆਹ ਹੋਇਆ ਸੀ ਅਤੇ ਇੱਕ ਬੇਹੱਦ ਹੀ ਵਧੀਆ ਇਨਸਾਨ ਸੀ, ਜੋ ਕਿ ਨੌਜਵਾਨਾਂ ਨੂੰ ਖੇਡਾਂ 'ਚ ਹਿੱਸਾ ਲੈਣ ਲਈ ਉਤਸ਼ਾਹਿਤ ਕਰਦਾ ਸੀ। ਉਹਨਾਂ ਮੰਗ ਕੀਤੀ ਹੈ ਕਿ ਪੁਲਿਸ ਪ੍ਰਸ਼ਾਸਨ ਰਾਣਾ ਬਲਾਚੌਰ ਨੂੰ ਮਾਰਨ ਵਾਲੇ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰੇ। ਉੱਥੇ ਹੀ ਖਿਡਾਰੀ ਦੀ ਮਾਂ ਨੇ ਵੀ ਇਨਸਾਫ ਦੀ ਮੰਗ ਕੀਤੀ ਹੈ। ਕਾਤਲਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤੇ ਜਾਣ ਦੀ ਅਪੀਲ ਕੀਤੀ ਜਾ ਰਹੀ ਹੈ।
ਮਾਤਾ ਜੀ, ਇਹ ਜਿਹੜੇ ਮੁੰਡੇ ਦਾ ਹਾਦਸਾ ਹੋਇਆ ਜਿਹਦੇ ਨਾਲ, ਕੀ ਨਾਂ ਸੀ ਇਹਦਾ?
ਹਾਂ, ਅਸੀਂ ਤਾਂ ਦਿੱਗੂ ਦਿੱਗੂ ਹੀ ਕਹਿੰਦੇ ਸੀਗੇ।
ਅੱਛਾ, ਕੀ ਗੱਲ ਹੋਈ ਹੈ? ਤੁਹਾਨੂੰ ਕੀ ਖਬਰ ਆਈ ਹੈ?
ਸਾਨੂੰ ਤਾਂ ਹੁਣ ਪਤਾ ਲੱਗਿਆ। ਇੰਨਾ ਪ੍ਰੇਮ ਨਾਲ, ਇੰਨਾ ਸਾਡੇ ਨਾਲ ਕਰਦਾ ਸੀਗਾ।
ਹੁਣ ਕੀ ਮੰਗ ਕਰਦੇ ਆ ਤੁਸੀਂ ਸਰਕਾਰ ਤੋਂ?
ਹਾਏ ਹਾਏ ਹਾਏ, ਸਰਕਾਰ ਤੋਂ ਹੀ ਮੰਗ ਹੈ ਸਾਡੀ ਵੀ ਦੋਸ਼ੀਆਂ ਤੋਂ ਕੜੀ ਟੋਲੋ ਔਰ ਕੜੀ ਤੋਂ ਕੜੀ ਸਜ਼ਾ ਦਿਓ ਉਹਨਾਂ ਨੂੰ। ਇਹ ਸਾਡਾ ਬੱਚਾ ਵਾਪਸ ਫਿਰ ਵੀ ਨਹੀਂ ਆਉਣਾ ਓਏ।